ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾ ਬਲਵੀਰ ਸਿੰਘ ਨੇ ਪਿੰਡ ਬਾਰਨ ਅਤੇ ਨੰਦਪੁਰ ਕੇਸ਼ੋ 'ਚ ਛੱਪੜਾਂ ਦੀ ਸਫਾਈ ਦੇ ਚੱਲ ਰਹੇ ਕੰਮ ਦਾ ਜਾਇਜ਼ਾ ਲਿਆ। ਇਸ ਮੌਕੇ ਉਨ੍ਹਾਂ ਪਿੰਡ ਬਾਰਨ ਵਿਖੇ ਗੁਰਦੁਆਰਾ ਸਾਹਿਬ ਨੇੜੇ ਥਾਪਰ ਮਾਡਲ ਨਾਲ ਵਿਕਸਿਤ ਕੀਤੇ ਛੱਪੜ ਵਿੱਚ ਕੰਧ ਦੇ ਪਏ ਅਧੂਰੇ ਕੰਮ ਦਾ ਗੰਭੀਰ ਨੋਟਿਸ ਲੈਂਦਿਆਂ ਸਬੰਧਿਤ ਅਧਿਕਾਰੀਆਂ ਖਿਲਾਫ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ।
ਜੀ ਸਰ, ਬਾਰਨ ਤੇ?
ਹਾਂ, ਮੈਂ ਪਹਿਲਾਂ ਬਾਰਨ ਗਿਆ ਸੀਗਾ ਜੀ ਤੇ ਦੂਜਾ ਇਹ ਅਨੰਦਪੁਰ ਕੇਸ਼ੋ ਹੈ। ਦੋਨੇ ਮੇਰੇ ਵੱਡੇ ਪਿੰਡ ਹੈ ਜੀ। ਬਾਰਨ 'ਚ ਤਾਂ ਦੋ ਪੰਚਾਇਤਾਂ ਬਣ ਚੁੱਕੀਆਂ ਤੇ ਉਹਦੇ ਟੋਬਿਆਂ ਦਾ ਇਸ਼ੂ ਹੈ ਜੀ। ਇੱਥੇ ਵੀ ਹੁਣ ਮੈਂ ਸਪੈਸ਼ਲ ਪੱਚੀ ਲੱਖ ਰੁਪਏ ਦੀ ਗ੍ਰਾਂਟ ਸਪੈਸ਼ਲ ਦਿੱਤੀ ਹੈ। ਬਾਕੀ ਜਿਹੜਾ ਹੈਗਾ ਰੰਗਲਾ ਪੰਜਾਬ ਵਿਕਾਸ ਸਕੀਮ ਦੇ ਵਿੱਚੋਂ ਵੀ ਉਹਨਾਂ ਨੂੰ ਕਿਹਾ ਵੀ ਫੰਡ ਦੀ ਕੋਈ ਲਿਮਿਟ ਨਹੀਂ ਹੈ। ਲੇਕਿਨ ਆਪ ਤੁਸੀਂ ਦੇਖ ਲਓ ਕਿ ਮੇਰੇ ਪਿੱਛੇ ਦੋ ਟੋਬੇ ਆ, ਟਵਿਨ ਟੋਬੇ ਆ, ਜਿਹਦੇ ਵਿਚਾਲੇ ਇੱਕ ਪਾਰਟੀਸ਼ਨ ਹੈ। ਮੈਂ ਕਿਹਾ ਉਹਨਾਂ ਨੂੰ ਦੋਨਾਂ ਨੂੰ ਡੂੰਘੇ ਕਰਕੇ ਨਾ ਜੀ, ਤਾਂ ਕਿ ਇੱਕ ਟੋਬਾ ਭਰ ਜਾਏ, ਦੂਜੇ ਦੀ ਡੀਸਿਲਟਿੰਗ ਹੋ ਜਾਏ, ਫਿਰ ਉਹਦੇ 'ਚ ਪਾਣੀ ਚਲਾ ਜਾਵੇ ਤੇ ਦੂਜੇ ਦੀ ਡੀਸਿਲਟਿੰਗ ਹੋ ਜਾਏ। ਇਸੇ ਤਰ੍ਹਾਂ ਇਹਦਾ ਅਨੰਦਪੁਰ ਕੇਸ਼ੋ ਦਾ ਇੱਕ ਤੀਜਾ ਟੋਬਾ ਪਿੰਡ ਵਿੱਚ ਹੈ। ਉੱਥੇ ਬੱਚੇ ਚਾਹੁੰਦੇ ਆ ਕਿ ਪਾਰਕ ਬਣ ਜਾਏ। ਉੱਥੇ ਬਹੁਤ ਸਾਰੇ ਕਈ ਵਾਰੀ ਬੰਦੇ ਉਹ 'ਚ ਗਿਰ ਕੇ ਮੌਤਾਂ ਵੀ ਹੋਈਆਂ। ਬਿਲਕੁਲ ਪਿੰਡ ਦੀ ਜੜ 'ਚ ਹੈ। ਸਕਰੀਨਿੰਗ ਚੈਂਬਰ ਉੱਥੇ ਬਣੇਗਾ, ਉੱਥੋਂ ਖਾਲਾ ਬਣੇਗਾ। ਇਹ ਸਾਰੀ ਜਿਹੜੀ ਪਲੈਨਿੰਗ ਕੀਤੀ ਆ, ਇਹ ਬੜੀ ਦੇਰ ਦਾ ਜਿਹੜਾ ਮੇਰਾ ਹੈਗਾ, ਇਹ ਮੇਰਾ ਪੈਟ ਪ੍ਰੋਜੈਕਟ ਹੈ। ਬਾਕੀ ਅਨੰਦਪੁਰ ਕੇਸ਼ੋ ਦੇ ਵਿੱਚ ਇੱਕ ਜਿਹੜਾ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਉੱਥੇ ਜਿਹੜਾ ਇੱਕ ਨਾ ਅ, ਭਾਖੜਾ ਜਿਹੜੀ ਆਪਣੇ ਨਰਵਾਣਾ ਬ੍ਰਾਂਚ ਹੈ, ਉਹ ਤੋਂ ਪਾਣੀ ਪਾਣੀ ਨਹੀਂ ਆਇਆ ਸੀਗਾ, ਲੇਕਿਨ ਨਹਿਰੀ ਨਾਲਾ ਸੀਗਾ, ਉਹਦੇ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ। ਅਗਲੇ ਸਾਲ ਉਹਨੂੰ ਪੱਕਾ ਕਰਾਂਗੇ। ਇੱਕ ਬਰਸਾਤੀ ਨਾਲਾ, ਉਹਦੇ ਨਾਲ ਲੋਕਾਂ ਦੀ ਬਹੁਤ ਜ਼ਿਆਦਾ ਫਸਲ ਮਰਦੀ ਆ। ਉਹਦੇ ਵਿੱਚ ਵੀ ਅਸੀਂ ਉਹਦੀ ਪਲੈਨਿੰਗ ਕਰ ਰਹੇ ਹਾਂ ਵੀ ਇਹ ਅੱਗੇ ਜਾ ਕੇ ਜਿਹੜੀ ਜਿਹਨੂੰ ਅਸੀਂ ਬੜੀ ਨਦੀ ਕਹਿੰਦੇ ਆ, ਉਹ ਬਣਦੀ ਆ, ਜਿਹੜੀ ਤੁਹਾਡੀ ਪਟਿਆਲਾ ਕੀ ਰਾਓ ਜਿਹੜੀ ਆਕੜ ਤੋਂ ਆਉਂਦੀ ਆ ਔਰ ਇਹ ਜਾ ਕੇ ਇਕੱਠੇ ਹੋ ਕੇ ਕਾਲਵੇ ਦੇ ਵਿੱਚ, ਮੇਰੇ ਬਹੁਤ ਸਾਰੇ ਪਿੰਡਾਂ ਦੇ ਵਿੱਚ, ਇਹ ਫਤਿਹਗੜ੍ਹ ਸਾਹਿਬ ਦੇ ਬਹੁਤ ਪਿੰਡਾਂ ਦੇ ਵਿੱਚ ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਆ ਤਾਂ ਇਹ ਤਬਾਹੀ ਮਚਾਉਂਦੇ ਆ। ਤੇ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਉਹਦੀ ਸਾਰੀ ਪਲੈਨਿੰਗ ਕਰਕੇ ਉਹਦੇ 'ਚ ਜਿਹੜੀ ਹੈਗੀ ਆ ਉਹ ਪਿੱਛੋਂ ਜਿਹੜੀ ਸਫਾਈ ਹੁੰਦੀ ਆਉਂਦੀ ਆ ਤੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਜਿਹੜੇ ਐਕਸੀਅਨ ਹੈ ਵੀ ਇਹ ਪੰਜ ਦਿਨ ਚ ਇੱਥੇ ਪਹੁੰਚ ਜਾਏਗੀ। ਇਹਦੀ ਵੀ ਸਿਰੇ ਤੱਕ ਅਸੀਂ ਕਾਲਵੇ ਤੱਕ, ਕਾਲਵੇ 'ਚ ਸਾਡੇ ਕੋਲੇ ਸਤਾਰਾਂ ਏਕੜ ਜ਼ਮੀਨ ਹੈ ਪੰਚਾਇਤ ਦੀ, ਸਾਰੀ ਫਸਲ ਮਰ ਜਾਂਦੀ ਹੈ। ਉਹਦੇ 'ਚ ਅਸੀਂ ਸੱਤ ਏਕੜ ਦਾ ਬਹੁਤ ਵੱਡਾ ਲੇਕ ਬਣਾ ਰਹੇ ਹਾਂ ਤੇ ਪਾਣੀ ਨੂੰ ਸਟੋਰ ਕਰਾਂਗੇ। ਉਹਦੇ ਨਾਲ ਵਾਟਰ ਰੀਚਾਰਜਿੰਗ ਵੀ ਹੋਏਗੀ ਬਾਰਿਸ਼ ਦੇ ਪਾਣੀ ਨੂੰ। ਉਹਦੇ ਆਸੇ-ਪਾਸੇ ਉਹਦੇ ਜੰਗਲ ਵੀ ਲੱਗੇਗਾ ਪੰਜ ਏਕੜ ਦਾ ਤੇ ਦਸ ਏਕੜ ਅਸੀਂ ਉੱਚੀ ਕਰਕੇ ਉਹ ਫਰਟਾਈਲ ਲੈਂਡ ਬਣ ਕੇ ਉਹਨਾਂ ਦਾ ਪਿੰਡ ਨੂੰ ਪਿੰਡ ਨੂੰ ਜਿਹੜਾ ਠੇਕਾ ਵੀ ਜ਼ਿਆਦਾ ਆਏਗਾ। ਤੇ ਇਹ ਸਾਰੀ ਸਾਡੀ ਸਾਡੀ ਪਲੈਨਿੰਗ ਅਸੀਂ ਕੀਤੀ ਹੈ ਇੱਧਰ, ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਬਰਸਾਤ ਦੀ ਮਾਰ ਤੋਂ ਵੀ ਬਚਾਈਏ, ਨਹਿਰੀ ਪਾਣੀ ਲਗਾਤਾਰ ਉਹਨਾਂ ਨੂੰ ਮਿਲੇ, ਪਿੰਡ ਦਾ ਟੋਬਾ ਸਾਫ਼ ਹੋਵੇ। ਇਹਦੇ 'ਚ ਪਾਈਪਲਾਈਨ ਅੱਗੇ ਪਾਈ ਹੋਈ ਆ, ਮਤਲਬ ਪੱਚੀ ਤੀਹ ਚਾਲੀ ਏਕੜ ਨੂੰ ਜਿਹੜਾ ਪਾਣੀ ਲਗਾਤਾਰ ਚੱਲੇਗਾ ਤੇ ਸਾਨੂੰ ਪਾਣੀ ਦੀ ਸਮੱਸਿਆ ਨਹੀਂ ਆਏਗੀ। ਇਹਦੇ 'ਚ ਥਾਪਰ ਮਾਡਲ ਜਿਹੜਾ ਬਣਾ ਕੇ ਅਸੀਂ ਪਾਣੀ ਨੂੰ ਵਾਹੀਯੋਗ ਕਰਕੇ ਫਿਰ ਅਸੀਂ ਅੱਗੇ ਖੇਤਾਂ ਨੂੰ ਸਪਲਾਈ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।